ਇੱਕ ਪਾਸੇ ਤਾਂ ਸੰਵਿਧਾਨ ਦੇ ਮੁਤਾਬਕ ਜਿਹਨੂੰ ਲੋਕ ਫਤਵਾ ਮਿਲ ਜਾਵੇ, ਇੰਨੀਆਂ ਵੱਡੀਆਂ ਵੋਟਾਂ ਪੈ ਜਾਣ, ਐਮਪੀ ਬਣਾਇਆ ਜਾਂਦਾ, ਉਹ ਐਮਪੀ ਬਣਨ ਦਾ ਸਹੁੰ ਚੱਕੀ ਜਾਂਦੀ ਹੈ, ਫਿਰ ਉਹਨੂੰ ਦੁਬਾਰਾ ਫਿਰ ਜੇਲ੍ਹ ਦੇ ਵਿੱਚ ਕਾਹਦੇ ਵਾਸਤੇ ਭੇਜਿਆ ਗਿਆ? ਉਹਦੇ ਉੱਤੇ ਕੋਈ ਦੱਸਣ ਦਾ ਸਹੀ, ਉਹਦੇ ਉੱਤੇ ਕੀ ਦੋਸ਼ ਐਦ ਹੋਇਆ ਅੱਜ ਤੱਕ? ਬਾਹਰਲੇ ਸੂਬਿਆਂ ਵਾਸਤੇ ਇੱਕ ਸਾਲ ਦੀ ਹੈ, ਪੰਜਾਬ ਵਾਸਤੇ ਦੋ ਸਾਲ ਦੀ ਹੈ। ਕਿਉਂ ਪੰਜਾਬ ਵਿੱਚ ਵਤਕਰਾ ਵਿਤਕਰਾ ਕਿਉਂ ਵੀ ਇੱਥੇ ਸਿੱਖ ਵਾਸਤੇ ਨੇ? ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਜਿਹੜੀ ਸਜ਼ਾ ਸੀ ਉਹ ਉਮਰ ਕੈਦ ਦੀ ਹੋਈ ਸੀ ਚੌਦਾਂ ਚੌਦਾਂ ਸਾਲ, ਉਹਨਾਂ ਨੂੰ ਅਠਾਈ ਸਾਲ ਹੋ ਗਏ, ਉਨੱਤੀ ਸਾਲ ਹੋ ਗਏ, ਤੀਹ ਹੋ ਗਏ, ਪੈਂਤੀ ਪੈਂਤੀ ਸਾਲ ਹੋ ਗਏ ਜਿਹੜੇ ਉਹਨਾਂ ਨੂੰ ਅੱਜ ਤੱਕ ਨਹੀਂ ਛੱਡਿਆ ਗਿਆ। ਜਿਹਨੂੰ ਲੋਕ ਫਤਵਾ ਮਿਲਿਆ ਉਹ ਜੇਲ੍ਹ ਦੇ ਵਿੱਚ ਬੰਦ ਕਰ ਰੱਖਿਆ ਤੁਸੀਂ ਬਿਨਾਂ ਵਜ੍ਹਾ ਤੋਂ, ਕੋਈ ਉਹਤੇ ਦੋਸ਼ ਆਇਦ ਨਹੀਂ। ਦੂਸਰੇ ਪਾਸੇ ਜਿਨ੍ਹਾਂ ਦੀ ਲੋਕਾਂ ਦੀ ਹਾਰ ਹੋਈ ਹੈ, ਬਿੱਟੂ ਵਰਗੇ, ਜਿਨ੍ਹਾਂ ਨੂੰ ਨਕਾਰਿਆ ਗਿਆ ਵੋਟਾਂ ਦੇ ਵਿੱਚ, ਜਿਨ੍ਹਾਂ ਨੂੰ ਹਾਰ ਮਿਲੀ ਆ, ਉਹਨਾਂ ਨੂੰ ਸੈਂਟਰ ਦੇ ਵਿੱਚ ਮੰਤਰੀ ਬਣਾਇਆ ਜਾਂਦਾ। ਸੰਵਿਧਾਨ ਫਿਰ ਹੁਣ ਕਿੱਥੇ ਆ? ਸਿੱਖ ਕੌਮ ਘੱਲੂਘਾਰੇ ਵੀ ਯਾਦ ਰੱਖਦੀ ਹੈ, ਮਨਾਉਂਦੀ ਆ, ਤੇ ਸਾਰਾ ਕੁਝ ਅਸੀਂ ਯਾਦ ਰੱਖਦੇ ਹਾਂ। ਅਸੀਂ ਭਾਜੀ ਦੁੱਗਣੀ ਵੀ ਮੋੜਨੀ ਜਾਣਦੇ ਹਾਂ। ਮੈਂ ਕਹਿਣਾ ਚਾਹੁੰਦਾ ਮੋਦੀ ਨੂੰ, ਜਾਂ ਤੁਸੀਂ ਸਾਡੇ ਸਿੱਖ ਜਿਹੜੇ ਪਲਟਣਾ, ਚਾਹੇ ਉਹ ਚਾਈਨਾ ਤੇ ਚਾਹੇ ਪਾਕਿਸਤਾਨ ਦੇ ਬੈਠੇ, ਤੁਸੀਂ ਉਹਨਾਂ ਨੂੰ ਇੱਕ ਵਾਰੀ ਵਾਪਸ ਤਾਂ ਬੁਲਾ ਕੇ ਦੇਖੋ, ਫਿਰ ਪਤਾ ਲੱਗ ਜੂ ਵੀ ਤੁਸੀਂ ਕਿੰਨੇ ਕੁ ਪਾਣੀ 'ਚ। ਸਰਕਾਰ ਮੂਹਰੇ ਹੋਰ ਕੋਈ ਨਹੀਂ ਅੜਿਆ, ਜਦੋਂ ਵੀ ਅੜਦਾ ਪੰਜਾਬੀ ਅੜਦਾ, ਉਹੀ ਇਹਨਾਂ ਦੇ ਧੌਣ ਦੇ ਵਿੱਚੋਂ ਕੀਲੇ ਕੱਢਦਾ। ਜਿੰਨਾ ਚਿਰ ਇਹ ਮੰਨਦੇ ਨਹੀਂ, ਇਹ ਜਿਹੜੇ ਸਿੱਖ ਨੇ ਇਸੇ ਤਰ੍ਹਾਂ ਜੱਦੋ-ਜਹਿਦ ਕਰਦੇ ਰਹਿਣਗੇ। ਸਾਨੂੰ ਸਾਡਾ ਖਾਲਸਾ ਰਾਜ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਭਾਈ ਅੰਮ੍ਰਿਤਪਾਲ ਸਿੰਘ ਦਾ ਸਹੁੰ ਚੁੱਕ ਸਮਾਗਮ ਹੈ, ਬਹੁਤ ਚੰਗੀ ਗੱਲ ਹੋਈ ਆ। ਦੇਖੋ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੋਕਾਂ ਨੇ ਫਤਵਾ ਦਿੱਤਾ, ਉਹਨਾਂ ਦੇ ਹੱਕ 'ਚ ਵੋਟ ਪਾਈ ਆ, ਸੰਵਿਧਾਨ ਮੁਤਾਬਕ ਉਹ ਐਮਪੀ ਬਣੇ ਨੇ, ਫਿਰ ਉਹਨਾਂ ਦਾ ਹੱਕ ਬਣਦਾ ਸੀ ਸਹੁੰ ਚੱਕਣ ਦਾ। ਸਰਕਾਰਾਂ ਨੇ, ਜਿਹੜੇ ਵਿਰੋਧੀਆਂ ਨੇ ਬਹੁਤ ਜ਼ੋਰ ਲਾਇਆ, ਪਰ ਜੋ ਸਮਾਂ ਬਣਿਆ ਉਹ ਜ਼ਰੂਰ ਭਾਈ ਸਾਹਿਬ ਨੂੰ ਪ੍ਰਾਪਤ ਹੋਇਆ, ਸਹੁੰ ਚੱਕੀ ਗਈ। ਅੱਜ ਦੁਬਾਰਾ ਫੇਰ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ। ਦੇਖੋ, ਸਰਕਾਰਾਂ ਇਸ ਗੱਲ ਲਈ ਬਜਿੱਦ ਨੇ ਕਿ ਸਿੱਖਾਂ ਨੂੰ ਜਿਹੜਾ ਹਮੇਸ਼ਾ ਦਬਾਇਆ ਜਾਂਦਾ ਤੇ ਅੱਜ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇੱਕ ਪਾਸੇ ਤਾਂ ਸੰਵਿਧਾਨ ਦੇ ਮੁਤਾਬਕ ਜਿਹਨੂੰ ਲੋਕ ਫਤਵਾ ਮਿਲ ਜਾਵੇ, ਇੰਨੀਆਂ ਵੱਡੀਆਂ ਵੋਟਾਂ ਪੈ ਜਾਣ, ਐਮਪੀ ਬਣਾਇਆ ਜਾਂਦਾ, ਉਹ ਐਮਪੀ ਬਣਨ ਦਾ ਸਹੁੰ ਚੱਕੀ ਜਾਂਦੀ ਹੈ, ਫਿਰ ਉਹਨੂੰ ਦੁਬਾਰਾ ਫਿਰ ਜੇਲ੍ਹ ਦੇ ਵਿੱਚ ਕਾਹਦੇ ਵਾਸਤੇ ਭੇਜਿਆ ਗਿਆ? ਉਹਦੇ ਉੱਤੇ ਕੋਈ ਦੱਸਣ ਦਾ ਸਹੀ, ਉਹਦੇ ਉੱਤੇ ਕੀ ਦੋਸ਼ ਐਦ ਹੋਇਆ ਅੱਜ ਤੱਕ? ਸਾਲ ਤੋਂ ਉੱਪਰ ਸਮਾਂ ਹੋਇਆ, ਐਨ ਐਸ ਏ ਲਾਈ ਆ, ਉਹ ਵੀ ਸਰਕਾਰ, ਪੰਜਾਬ ਸਰਕਾਰ ਨੇ ਧੱਕੇ ਨਾਲ ਲਾਈ ਆ। ਐਨ ਐਸ ਏ ਦਾ ਸਮਾਂ ਇੱਕ ਸਾਲ ਦਾ ਹੁੰਦਾ, ਜਦ ਕਿ ਪੰਜਾਬ ਦੇ ਵਿੱਚ ਦੁਬਾਰਾ ਉਹਨੂੰ ਐਨ ਐਸ ਏ ਲਾ ਤੀ।
ਕਹਿੰਦੇ ਮੈਂ ਸੁਣਿਆ ਵੀ ਅਖੇ ਬਾਹਰਲੇ ਸੂਬਿਆਂ ਵਾਸਤੇ ਇੱਕ ਸਾਲ ਦੀ ਹੈ, ਪੰਜਾਬ ਵਾਸਤੇ ਦੋ ਸਾਲ ਦੀ ਹੈ। ਕਿਉਂ ਪੰਜਾਬ ਨੂੰ ਵਿਤਕਰਾ ਵਿਤਕਰਾ ਕਿਉਂ ਵੀ ਇੱਥੇ ਸਿੱਖ ਵਸਦੇ ਨੇ ਤਾਂ ਉਹਨਾਂ ਉੱਤੇ ਡਬਲ ਚਾਰਜ ਲਾਇਆ ਜਾਂਦਾ। ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਜਿਹੜੀ ਸਜ਼ਾ ਸੀ ਉਹ ਉਮਰ ਕੈਦ ਦੀ ਹੋਈ ਸੀ ਚੌਦਾਂ ਚੌਦਾਂ ਸਾਲ, ਉਹਨਾਂ ਨੂੰ ਅਠਾਈ ਸਾਲ ਹੋ ਗਏ, ਉਨੱਤੀ ਸਾਲ ਹੋ ਗਏ, ਤੀਹ ਹੋ ਗਏ, ਪੈਂਤੀ ਪੈਂਤੀ ਸਾਲ ਹੋ ਗਏ ਜਿਹੜੇ ਉਹਨਾਂ ਨੂੰ ਅੱਜ ਤੱਕ ਨਹੀਂ ਛੱਡਿਆ ਗਿਆ। ਕਿਉਂ ਦੋਹਰੇ ਮਾਪਦੰਡ ਬਣਾਏ ਜਾਂਦੇ ਨੇ? ਤੇ ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਲੋਕਾਂ ਨੇ ਫਤਵਾ ਦਿੱਤਾ। ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ, ਚਾਹੇ ਪੰਜਾਬ ਸਰਕਾਰ, ਸੈਂਟਰ ਸਰਕਾਰ ਨੂੰ, ਉਹਨੂੰ ਪੁੱਛਣਾ ਚਾਹੁੰਦਾ ਵੀ ਸੰਵਿਧਾਨ ਹੁਣ ਕਿੱਥੇ ਚਲਿਆ ਗਿਆ, ਕਿੱਧਰ ਗਿਆ ਕਾਨੂੰਨ? ਇੱਕ ਪਾਸੇ ਤਾਂ ਜਿਹਨੂੰ ਲੋਕ ਫਤਵਾ ਮਿਲਿਆ ਉਹ ਜੇਲ੍ਹ ਦੇ ਵਿੱਚ ਬੰਦ ਕਰ ਰੱਖਿਆ ਤੁਸੀਂ ਬਿਨਾਂ ਵਜ੍ਹਾ ਤੋਂ, ਕੋਈ ਉਹਤੇ ਦੋਸ਼ ਆਇਦ ਨਹੀਂ। ਦੂਸਰੇ ਪਾਸੇ ਜਿਨ੍ਹਾਂ ਦੀ ਲੋਕਾਂ ਦੀ ਹਾਰ ਹੋਈ ਹੈ, ਬਿੱਟੂ ਵਰਗੇ, ਜਿਨ੍ਹਾਂ ਨੂੰ ਨਕਾਰਿਆ ਗਿਆ ਵੋਟਾਂ ਦੇ ਵਿੱਚ, ਜਿਨ੍ਹਾਂ ਨੂੰ ਹਾਰ ਮਿਲੀ ਆ, ਉਹਨਾਂ ਨੂੰ ਸੈਂਟਰ ਦੇ ਵਿੱਚ ਮੰਤਰੀ ਬਣਾਇਆ ਜਾਂਦਾ। ਸੰਵਿਧਾਨ ਫਿਰ ਹੁਣ ਕਿੱਥੇ ਆ? ਫਿਰ ਇਹਦਾ ਮਤਲਬ ਤਾਂ ਵੋਟ ਨਾ ਵੋਟਿੰਗ ਕਰਾਉਂਦੇ, ਇੰਨਾ ਖਰਚਾ ਕਿਉਂ ਸਰ ਜਿਹੜਾ ਜਨ ਦੇਸ਼ ਉੱਤੇ ਪਾਇਆ, ਲੋਕਾਂ ਉੱਤੇ ਇੰਨਾ ਖਰਚਾ ਕਿਉਂ ਪਾਇਆ, ਇੰਨਾ ਸਮਾਂ ਬਰਬਾਦ ਕਿਉਂ ਕੀਤਾ? ਫਿਰ ਤਾਂ ਜਿਹੜੇ ਹਾਰੇ ਹੋਏ ਨੇ ਉਹਨਾਂ ਨੂੰ ਸਭ ਕਰਕੇ ਸਰਕਾਰ ਬਣਾ ਲੈਣੀ ਚਾਹੀਦੀ ਹੈ। ਤੇ ਲੋਕਾਂ ਦਾ ਫਤਵਾ ਲੈਣ ਦਾ ਕੀ ਮਕਸਦ ਹੁੰਦਾ? ਮੈਂ ਪਹਿਲੀ ਵਾਰੀ ਦੇਖਿਆ ਵੀ ਜਿਹੜਾ ਜਿੱਤਿਆ ਹੋਵੇ, ਜਿਹਨੂੰ ਲੋਕ ਫਤਵਾ ਮਿਲਿਆ ਹੋਵੇ, ਉਹ ਜੇਲ੍ਹ 'ਚ ਹੋਵੇ ਤੇ ਜਿਨ੍ਹਾਂ ਨੂੰ ਲੋਕਾਂ ਨੇ ਨਕਾਰਿਆ ਹੋਵੇ ਉਹ ਸੈਂਟਰ ਦੇ ਵਿੱਚ ਮੰਤਰੀ ਬਣਾਏ ਜਾਣ। ਇਸ ਕਰਕੇ ਜਿਹੜਾ ਸੰਵਿਧਾਨ ਆ ਇਹਨੂੰ ਸਰਕਾਰ ਨਹੀਂ ਮੰਨ ਰਹੀ, ਸਿੱਖ ਮੰਨ ਰਹੇ ਨੇ ਤੇ ਮੰਨਦੇ ਰਹਿਣਗੇ ਤੇ ਸਰਕਾਰ ਨੂੰ ਮੰਨਣਾ ਚਾਹੀਦਾ। ਇਹ ਉਲਟਾ, ਇਹ ਸਾਰੀ ਸਰਕਾਰ ਜਿਹੜੀ ਬੀਜੇਪੀ ਦੀ, ਆਰ ਐਸ ਐਸ ਦੀ ਆ, ਇਹਨਾਂ ਨੇ ਨਵੇਂ ਕਾਨੂੰਨ ਹੁਣ ਜਿਹੜੇ ਲਿਆਂਦੇ ਨੇ ਪੰਜਾਬ ਦੇ ਵਿੱਚ, ਇਹ ਵੀ ਸਿੱਖਾਂ ਕਰਕੇ ਸਾਰੇ ਕਾਨੂੰਨ ਦੀ ਚੇਂਜ ਹੋਈ ਆ। ਇਹ ਸਾਨੂੰ ਹੀ ਦਬਾਉਣ ਵਾਸਤੇ ਜਿਹੜਾ ਕਾਨੂੰਨ ਬਦਲੇ ਜਾ ਰਹੇ ਨੇ ਸਿੱਖ ਕੌਮ ਨੂੰ। ਪਰ ਮੰਨੂ ਸਾਡੀ ਦਾਤਰੀ ਸੀ, ਮੰਨੂ ਦੇ ਸੋਚ ਜਿਉਂ ਜਿਉਂ ਮੰਨੂ ਵੱਢਦਾ ਸੀ ਦੂਣ ਸਵਾਏ ਹੋਏ ਸੀ। ਸਰਕਾਰ ਨੂੰ ਕਹਿਣਾ ਨਾ ਅਸੀਂ ਤਾਂ ਅਸੀਂ ਕਾਨੂੰਨ ਤੋਂ ਬਾਹਰੇ ਜਾ ਕੇ ਕੀ ਗੱਲ ਕਰਦੇ ਹਾਂ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿੰਦੇ ਹਾਂ। ਜਿਹੜਾ ਬੰਦੀ ਸਿੰਘਾਂ ਦਾ ਮੋਰਚਾ ਲੱਗਿਆ ਇਹ ਵੀ ਸੰਵਿਧਾਨ ਦੇ ਮੁਤਾਬਕ ਆ। ਸੰਵਿਧਾਨ ਕਹਿੰਦਾ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ। ਕਿਉਂ ਨਹੀਂ ਸਰਕਾਰਾਂ ਛੱਡ ਰਹੀਆਂ, ਕਿਉਂ ਧੱਕਾ ਕਰ ਰਹੀਆਂ ਨੇ? ਸੰਵਿਧਾਨ ਕਹਿੰਦਾ ਕਿ ਸਾਰਿਆਂ ਨੂੰ ਹੱਕ ਆ ਸ਼ਾਂਤੀ ਦੇ ਵਿੱਚ ਪ੍ਰੋਟੈਸਟ ਕਰਨਾ, ਆਪਣਾ ਰੋਸ ਮੁਜ਼ਾਹਰਾ ਕਰਨ ਦਾ। ਫਿਰ ਕਿਉਂ ਧੱਕਾ ਕੀਤਾ ਜਾਂਦਾ? ਇੱਕ ਪਾਸੇ ਕਿਸਾਨ ਬੈਠੇ ਨੇ, ਉੱਥੇ ਵੀ ਜਿਹੜੀ ਸਰਕਾਰਾਂ ਧੱਕਾ ਕਰਦੀ ਨੇ, ਇੱਥੇ ਵੀ ਸਰਕਾਰਾਂ ਧੱਕਾ ਕਰਦੀਆਂ। ਜਿੱਥੇ ਕਿਤੇ ਵੀ ਕੋਈ ਧਰਨਾ ਤਾਂ ਹੀ ਲੱਗਦਾ ਵੀ ਲੋਕਾਂ ਸਰਕਾਰ ਨੂੰ ਮੁਜ਼ਾਹਰਾ ਦੱਸਿਆ ਜਾਂਦਾ ਵੀ ਸਾਡੇ ਵਿੱਚ ਰੋਸ ਆ। ਇਹ ਮੁਜ਼ਾਹਰਿਆਂ ਰਾਹੀਂ ਸਰਕਾਰ ਨੂੰ ਇਹ ਹੋਣਾ ਚਾਹੀਦਾ ਵੀ ਅਸੀਂ ਇਹਨਾਂ ਲੋਕਾਂ ਦੀਆਂ ਮੰਗਾਂ ਮੰਨੀਏ, ਸਾਡੇ ਦੇ ਵਿੱਚ ਕੀ ਕਮੀ ਆ, ਉਹਨੂੰ ਪੂਰਾ ਕਰਨਾ ਚਾਹੀਦਾ, ਨਾ ਕਿ ਉਹਨਾਂ ਧਰਨਿਆਂ ਨੂੰ ਲੋਕ ਰੋਹ ਨੂੰ ਦਬਾਉਣਾ ਚਾਹੀਦਾ। ਇਹ ਜਿੰਨੀਆਂ ਸਰਕਾਰਾਂ ਦੇਖੋ ਸਿੱਖਾਂ ਦੇ ਉੱਤੇ ਜ਼ੁਲਮ ਕਰਨੀਆਂ, ਸਿੱਖ ਉਦੋਂ ਦੂਣੇ ਹੋ ਹੋ ਕੇ ਨਿੱਤਰਦੇ ਨੇ। ਘੱਲੂਘਾਰਿਆਂ ਦੇ ਨਾਲ ਘੱਲੂਘਾਰਿਆਂ ਦੇ ਨਾਲ ਜਾਂ ਨਸਲ ਕੁਸ਼ੀ ਦੇ ਨਾਲ ਸਿੱਖ ਕੌਮ ਕਦੇ ਨਹੀਂ ਖਤਮ ਹੋਈ। ਖਤਮ ਉਦੋਂ ਹੋਈ ਹੈ ਜਦੋਂ ਅਸੀਂ ਘੱਲੂਘਾਰੇ ਭੁੱਲ ਜਾਂਦੇ ਹਾਂ, ਜਦੋਂ ਅਸੀਂ ਆਪਦੇ ਵੱਡੇ ਵਡੇਰਿਆਂ ਦੇ ਜਿਹੜੇ ਪੂਰਨੇ ਪਾਏ ਹੋਏ ਨੇ ਉਹਨਾਂ ਨੂੰ ਭੁੱਲ ਜਾਂਦੇ ਹਾਂ, ਤਾਂ ਅਸੀਂ ਖਤਮ ਹੋ ਹੋ ਸਕਦੇ ਹਾਂ। ਪਰ ਸਿੱਖ ਕੌਮ ਘੱਲੂਘਾਰੇ ਵੀ ਯਾਦ ਰੱਖਦੀ ਹੈ, ਮਨਾਉਂਦੀ ਆ ਤੇ ਸਾਰਾ ਕੁਝ ਅਸੀਂ ਯਾਦ ਰੱਖਦੇ ਹਾਂ। ਅਸੀਂ ਭਾਜੀ ਦੁੱਗਣੀ ਵੀ ਮੋੜਨ ਨੂੰ ਜਾਣਦੇ ਹਾਂ, ਸਾਰਾ ਕੁਝ ਕਰਨ ਜਾਣਦੇ ਹਾਂ, ਪਰ ਸਿੱਖ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ। ਜਿਹੜੀ ਭਾਰਤ ਦੀ ਹੋਂਦ ਆ, ਪਹਿਲਾਂ ਵੀ ਮੈਂ ਇਹੀ ਗੱਲ ਕਰਦਾ ਹੁੰਦਾ, ਉਹ ਸਿੱਖਾਂ ਦੀ ਬਦੌਲਤ ਆ। ਅੱਜ ਜੇ ਭਾਰਤ ਦੇਸ਼ ਬਚਿਆ ਹੋਇਆ, ਭਾਰਤ ਦੀ ਬੱਲੇ ਬੱਲੇ ਆ ਬਾਹਰਲੇ ਦੇਸ਼ਾਂ ਦੇ ਵਿੱਚ, ਇਹ ਕਹਿੰਦਾ ਅਸੀਂ ਵਿਸ਼ਵ ਗੁਰੂ ਬਣਾਉਣਾ, ਉਹਦੇ ਵਿੱਚ ਵੀ ਰੋਲ ਸਭ ਤੋਂ ਵੱਡਾ ਪੰਜਾਬੀਆਂ ਦਾ, ਸਿੱਖ ਕੌਮ ਦਾ। ਬਾਰਡਰਾਂ ਦੇ ਉੱਤੇ ਜਿਹੜੇ ਸਿੱਖ ਸਾਡੇ ਬੈਠੇ ਨੇ, ਚਾਈਨਾ ਦੇ ਉੱਤੇ ਜੇ ਲਾ ਲਓ ਚਾਹੇ ਪਾਕਿਸਤਾਨ ਦੇ, ਉਹ ਸਿੱਖਾਂ ਦੀ ਬਦੌਲਤ ਹੀ ਜਿਹੜਾ ਭਾਰਤ ਅੱਜ ਵੀ ਹੋਂਦ ਬਰਕਰਾਰ ਆ। ਮੈਂ ਕਹਿਣਾ ਚਾਹੁੰਦਾ ਮੋਦੀ ਨੂੰ, ਜਾਂ ਤੁਸੀਂ ਸਾਡੇ ਸਿੱਖ ਜਿਹੜੇ ਪਲਟਣਾ, ਚਾਹੇ ਉਹ ਚਾਈਨਾ ਤੇ ਚਾਹੇ ਪਾਕਿਸਤਾਨ ਦੇ, ਬਟ ਤੁਸੀਂ ਉਹਨਾਂ ਨੂੰ ਇੱਕ ਵਾਰੀ ਵਾਪਸ ਤਾਂ ਬੁਲਾ ਕੇ ਦੇਖੋ, ਫਿਰ ਪਤਾ ਲੱਗ ਜੂ ਵੀ ਤੁਸੀਂ ਕਿੰਨੇ ਕੁ ਪਾਣੀ 'ਚ ਹੋ। ਇਸ ਕਰਕੇ ਜਿਹੜੀਆਂ ਸਰਕਾਰਾਂ ਨੇ ਹਮੇਸ਼ਾ ਹੀ ਸਿੱਖ ਕੌਮ ਨਾਲ ਧੱਕਾ ਬਣਦਾ। ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਵੀ ਸਿੱਖਾਂ ਨੂੰ ਮਾਰ ਝੱਲਣੀ ਪਈ, ਭਾਰਤ ਨੂੰ ਕੁਝ ਨਹੀਂ ਹੋਇਆ। ਪੰਜਾਬ ਦੀ ਵੰਡ ਹੋਈ, ਅੱਧਾ ਪੰਜਾਬ ਪੰਜਾਬ ਪਾਕਿਸਤਾਨ ਚਲੇ ਗਿਆ, ਅੱਧਾ ਇੱਧਰ ਰਹਿ ਗਿਆ। ਉਸ ਤੋਂ ਬਾਅਦ ਫਿਰ ਸੰਨ ਸੰਤਾਲੀ ਤੋਂ ਬਾਅਦ ਜਦੋਂ ਮਹਾ ਪੰਜਾਬ ਹੋਇਆ, ਜਦੋਂ ਫਿਰ ਇਹਨਾਂ ਦੇ ਸਰਕਾਰਾਂ ਨੇ ਦੇਖਿਆ ਵੀ ਇਹ ਬਹੁ ਗਿਣਤੀ ਦੇ ਵਿੱਚ ਹੋ ਗਏ, ਇਹਨਾਂ ਨੇ ਫਿਰ ਮਹਾ ਪੰਜਾਬ ਦੇ ਟੁਕੜੇ ਕਰਤੇ, ਹਰਿਆਣਾ ਬਣਾਤਾ, ਹਿਮਾਚਲ ਪ੍ਰਦੇਸ਼ ਬਣਾਤਾ, ਸਾਡੇ ਜਿਹੜੇ ਪੰਜਾਬ ਨੂੰ ਕੱਟ ਦਿੱਤਾ। ਅੱਜ ਵੀ ਜਿਹੜੀਆਂ ਸਰਕਾਰਾਂ ਨੇ ਉਹ ਹਜੇ ਵੀ ਟਿਕ ਨਹੀਂ ਰਹੀਆਂ। ਹੁਣ ਵੀ ਉਹ ਜਿਹੜੀਆਂ ਪੰਜਾਬ ਨੂੰ ਤੋੜਨ ਦੀ ਸਾਜ਼ਿਸ਼ ਕਰ ਰਹੀਆਂ, ਪਠਾਨਕੋਟ ਜਿਹੜਾ ਵਾਲਾ ਏਰੀਆ ਜਾਂ ਹੋਰ ਪਾਸੇ ਵਾਲਾ, ਉਹ ਤੋੜਨਾ ਚਾਹੁੰਦੇ ਨੇ, ਪੰਜਾਬ ਨੂੰ ਛੋਟਾ ਕਰਨਾ ਚਾਹੁੰਦੇ ਨੇ, ਤਾਂ ਕਿ ਜਿਹੜੇ ਲੋਕ ਨੇ ਇੱਥੋਂ ਦੀ ਆਵਾਜ਼ ਆ, ਆਵਾਮ ਆ, ਉਹ ਆਵਾਜ਼ ਬੁਲੰਦ ਕਰਦਾ। ਹਮੇਸ਼ਾ ਹੀ ਭਾਰਤ ਦੇ ਸਰਕਾਰ ਮੂਹਰੇ ਹੋਰ ਕੋਈ ਨਹੀਂ ਅੜਿਆ, ਜਦੋਂ ਵੀ ਅੜਦਾ ਪੰਜਾਬੀ ਅੜਦਾ, ਉਹੀ ਇਹਨਾਂ ਦੇ ਧੌਣ ਦੇ ਵਿੱਚੋਂ ਕੀਲੇ ਕੱਢਦਾ। ਜਦੋਂ ਕਿਸਾਨੀ ਮੋਰਚਾ ਲੱਗਿਆ ਉਦੋਂ ਪੰਜਾਬ ਜਿਹੜਾ ਭਾਜਪਾ ਦਾ ਰਸ ਰੋਕਣ ਵਾਲੇ ਪੰਜਾਬ ਦੇ ਲੋਕ ਨੇ, ਪੰਜਾਬੀ ਨੇ, ਬਹਾਦਰ ਨੇ, ਸਿੱਖ ਪੰਥ ਆ। ਇਸ ਕਰਕੇ ਇਹਨਾਂ ਨੂੰ ਵੱਡਾ ਖਤਰਾ ਹੋਇਆ ਰਹਿੰਦਾ। ਪਰ ਮੈਂ ਕਹਿਣਾ ਵੀ ਸਿੱਖ ਨੇ ਜਿਹੜੇ ਉਹ ਸਰਬੱਤ ਦਾ ਭਲਾ ਮੰਗਦੇ ਨੇ। ਅਸੀਂ ਕਦੇ ਵੀ ਇਸ ਦੇਸ਼ ਦਾ ਮਾੜਾ ਨਹੀਂ ਸੋਚਿਆ, ਅਸੀਂ ਇੱਥੇ ਦੇ ਵਸਿੰਦੇ ਹਾਂ। ਪਰ ਸਰਕਾਰਾਂ ਕੋਈ ਵੀ ਆਵੇ, ਚਾਹੇ ਕਾਂਗਰਸ ਆਵੇ, ਚਾਹੇ ਇੱਥੇ ਮੁਗਲਾਂ ਦੀ ਸਰਕਾਰ ਆਈ, ਚਾਹੇ ਅੰਗਰੇਜ਼ਾਂ ਦੀ ਸਰਕਾਰ ਆਈ, ਫਿਰ ਕਾਂਗਰਸੀ ਸਰਕਾਰ ਆਈ, ਹੁਣ ਆਰ ਐਸ ਐਸ ਬੀਜੇ ਦੀ ਪੀ ਦੀ ਸਰਕਾਰ ਆ, ਇਹਨਾਂ ਨੇ ਕਦੇ ਵੀ ਸਾਨੂੰ ਆਪਣਾ ਨਹੀਂ ਸਮਝਿਆ, ਹਮੇਸ਼ਾ ਹੀ ਧੱਕਾ ਕੀਤਾ। ਹਾਲਾਂਕਿ ਇਸ ਦੇਸ਼ ਨੂੰ ਬਚਾਉਣ ਵਾਸਤੇ ਪਚਾਸੀ ਪਰਸੈਂਟ ਕੁਰਬਾਨੀਆਂ ਸਿੱਖਾਂ ਦੀਆਂ ਨੇ ਤੇ ਆਜ਼ਾਦ ਕਰਾਉਣ ਵਾਸਤੇ ਵੀ ਸਭ ਤੋਂ ਵੱਧ ਕੁਰਬਾਨੀਆਂ ਸਿੱਖਾਂ ਦੀਆਂ ਨੇ। ਤੇ ਫਿਰ ਸਾਨੂੰ ਇਹ ਕਿਉਂ ਨਹੀਂ ਬਰਾਬਰ ਦਾ ਹਿੱਸਾ ਮੰਨਦੇ, ਕਿਉਂ ਨਹੀਂ ਸਾਨੂੰ ਜਿਹੜੇ ਹੱਕ ਉਹ ਦਿੱਤੇ ਜਾਂਦੇ, ਕਿਉਂ ਵਾਰ-ਵਾਰ ਸਾਨੂੰ ਸਾਡੀ ਨਸਲ ਕੁਸ਼ੀ ਕੀਤੀ ਜਾਂਦੀ ਹੈ, ਵਾਰ-ਵਾਰ ਨੌਜਵਾਨਾਂ ਨੂੰ ਟਾਰਗੇਟ ਕੀਤਾ ਜਾਂਦਾ, ਵਾਰ-ਵਾਰ ਸਾਡੇ ਉੱਤੇ ਐਨ ਐਸ ਏ ਲਾਈ ਜਾਂਦੀ ਆ, ਜਾਂ ਪਰਚੇ ਦਰਜ ਕਰਕੇ ਜਾਂ ਗੈਂਗਸਟਰ ਕਰ ਕਹਿ ਕੇ, ਖਾੜਕੂ ਕਹਿ ਕੇ, ਅੱਤਵਾਦੀ ਕਹਿ ਕੇ, ਵੱਖਵਾਦੀ ਕਹਿ ਕੇ, ਕਿਉਂ ਕਿਉਂ ਵਾਰ-ਵਾਰ ਇਹਨਾਂ ਨੇ ਕੌਮ ਨੂੰ ਜਲੀਲ ਕੀਤਾ ਜਾਂਦਾ, ਮਾਰਿਆ ਜਾਂਦਾ? ਇਹ ਅਸੀਂ ਪੁੱਛਣਾ ਚਾਹੁੰਦੇ ਹਾਂ। ਕਦੋਂ ਇਹ ਕਹਿਣਗੇ ਵੀ ਸਿੱਖ ਇਸ ਦੇਸ਼ ਦਾ ਅੰਗ ਨੇ? ਕਦੋਂ ਸਰਕਾਰ ਕਹੂਗੀ, ਕਦੋਂ ਮੰਨੂਗੀ? ਜਿੰਨਾ ਚਿਰ ਇਹ ਮੰਨਦੇ ਨਹੀਂ, ਇਹ ਜਿਹੜੇ ਸਿੱਖ ਨੇ ਇਸੇ ਤਰ੍ਹਾਂ ਜੱਦੋ-ਜਹਿਦ ਕਰਦੇ ਰਹਿਣਗੇ। ਸਾਨੂੰ ਸਾਡਾ ਖਾਲਸਾ ਰਾਜ ਚਾਹੀਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਕਿਹਾ, ਰਾਜ ਕਰੇ ਖਾਲਸਾ ਕੀ ਰਹੇ ਨਾ ਕੋਈ, ਖੁਆਰ ਹੋਏ ਸਭ ਮਿਲेंगे ਬਚੇ ਸ਼ਰਨ ਜੋ ਹੋਏ। ਜਿਸ ਦਿਨ ਖਾਲਸਾ ਰਾਜ ਬਣੂਗਾ, ਅਸੀਂ ਉਦੋਂ ਹਿਸਾਬ ਕਿਤਾਬ ਸਾਰਾ ਪੂਰਾ ਕਰਾਂਗੇ। ਇਹਨੂੰ ਕੋਈ ਦੁਨੀਆ ਤੱਕ ਤਾਂ ਰੋਕ ਨਹੀਂ ਸਕਦਾ। ਖਾਲਸਾ ਰਾਜ ਅਵੱਸ ਬਣੇਗਾ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅਟਲ ਵਚਨ ਨੇ ਤੇ ਬਚਨ ਸਤਿਗੁਰਾਂ ਦੇ ਕਦੇ ਵੀ ਖਾਲੀ ਨਹੀਂ ਗਏ, ਉਹ ਸੱਚ ਹੁੰਦੇ ਨੇ। ਅਸੀਂ ਹਮੇਸ਼ਾ ਹੀ ਸਰਬੱਤ ਦਾ ਭਲਾ ਮੰਗਿਆ, ਅਸੀਂ ਕਦੇ ਨੂੰ ਕਿਸੇ ਨੂੰ ਟਾਰਗੇਟ ਨਹੀਂ ਕੀਤਾ। ਜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, ਕਿਸੇ ਦਾ ਮੰਦਰ ਨਹੀਂ ਤੋੜਿਆ ਗਿਆ, ਕਿਸੇ ਦੀ ਮਸਜਿਦ ਨਹੀਂ ਤੋੜੀ ਗਈ, ਕਿਸੇ ਦਾ ਗਿਰਜਾ ਘਰ ਨਹੀਂ ਤੋੜਿਆ ਗਿਆ। ਜੇ ਇੱਥੇ ਮੁਗਲਾਂ ਦੀ ਸਰਕਾਰ ਆਈ, ਉਹਨਾਂ ਨੇ ਗੁਰੂ ਘਰ ਢਾਹੇ, ਉਹਨਾਂ ਨੇ ਮੰਦਰ ਢਾਹੇ। ਜੇ ਇੱਥੇ ਅੰਗ ਆਪਣੇ ਇਹਨਾਂ ਦੀ ਸਰਕਾਰ ਹਿੰਦੂਆਂ ਦੀ ਆਈ, ਤਾਂ ਇਹਨਾਂ ਨੇ ਸਾਡੇ ਸਿੱਖਾਂ ਦੇ ਉੱਤੇ ਵੀ ਜ਼ੁਲਮ ਕੀਤਾ, ਇਹਨਾਂ ਨੇ ਮਸਜਿਦਾਂ ਢਾਹੀਆਂ, ਇਹਨਾਂ ਨੇ ਸਾਡੇ ਹਰਿਮੰਦਰ ਸਾਹਿਬ ਵੀ ਢਾਹ ਤੇ। ਸਿੱਖਾਂ ਨੇ ਕੋਈ ਐਸੀ ਗੱਲਬਾਤ ਨਹੀਂ ਕੀਤੀ। ਮਹਾਰਾਜਾ ਰਣਜੀਤ ਸਿੰਘ ਨੇ ਜੇ ਹਰਿਮੰਦਰ ਸਾਹਿਬ ਨੂੰ ਸ੍ਰੀ ਦਰਬਾਰ ਸਾਹਿਬ ਉੱਤੇ ਆਪਣਾ ਜਿਹੜਾ ਦਾਨ ਦਿੱਤਾ, ਓਨਾ ਹੀ ਦਾਨ ਉਹਨਾਂ ਨੇ ਹਿੰਦੂ ਮੰਦਰਾਂ ਨੂੰ ਦਿੱਤਾ ਤੇ ਮਸੀਤਾਂ ਵੀ ਬਹੁਤ ਸਾਰੀਆਂ ਬਣਵਾਈਆਂ ਨੇ ਉਹਨਾਂ ਨੇ, ਬਰਾਬਰ ਦੇ ਜਿਹੜਾ ਸਾਰਿਆਂ ਨੂੰ ਜਿਹੜੀ ਸਹੂਲਤ ਦੇ ਕੇ ਰੱਖੀ ਆ, ਨਾ ਕਿ ਕਿਸੇ ਨੂੰ ਮਾਰਿਆ। ਇਸ ਕਰਕੇ ਜਦੋਂ ਵੀ ਕੋਈ ਸਰਕਾਰ ਆਉਂਦੀ ਆ, ਉਹ ਹਮੇਸ਼ਾ ਹੀ ਸਿੱਖਾਂ ਨੂੰ ਦਬਾਉਂਦੀ ਆ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਪੰਥ ਦਰਦੀਆਂ ਨੂੰ, ਸਾਨੂੰ ਸਰਕਾਰਾਂ ਦਾ ਡਰ ਨਹੀਂ, ਸਾਨੂੰ ਪਤਾ ਵੀ ਉਹ ਸਾਡੀਆਂ ਦੁਸ਼ਮਣ ਨੇ। ਸਾਨੂੰ ਹੋਰ ਕਿਸੇ ਤਾਕਤ ਦਾ ਡਰ ਨਹੀਂ ਜਿਹੜੀ ਬਾਹਰੀ ਆ ਸਾਡੇ ਦੁਸ਼ਮਣ ਨੇ। ਸਾਨੂੰ ਡਰ ਆ ਤਾਂ ਸਾਨੂੰ ਸਾਡੇ ਆਪਦੇ ਗੱਦਾਰਾਂ ਦਾ ਡਰ ਆ। ਜਦੋਂ ਸਾਡੇ ਵਿੱਚ ਗੱਦਾਰ ਪੈਦਾ ਹੋ ਜਾਂਦੇ ਨੇ, ਉਦੋਂ ਸਾਨੂੰ ਇਹ ਮਾਰ ਪੈਂਦੀ ਆ। ਇਸ ਕਰਕੇ ਮੈਂ ਸਿੱਖ ਨੌਜਵਾਨਾਂ ਨੂੰ, ਪੰਥ ਨੂੰ, ਕੌਮ ਨੂੰ ਅਪੀਲ ਕਰਦਾ, ਆਓ ਆਪਾਂ ਉਹਨਾਂ ਗੱਦਾਰਾਂ ਨੂੰ ਪਛਾਣੀਏ ਤੇ ਰਹਿੰਦੇ ਸਮੇਂ ਦੇ ਨਾਲ ਪਹਿਲਾਂ ਬਹੁਤ ਧੋਖੇ ਖਾ ਲਏ ਅਸੀਂ ਨੇ, ਸੰਨ ਸੰਤਾਲੀ ਵੇਲੇ ਵੀ, ਚੁਰਾਸੀ ਵੇਲੇ ਵੀ, ਅਠੱਤਰ ਵੇਲੇ ਬਹੁਤ ਸਾਰੇ ਸਾਡੇ ਨਾਲ ਬਹੁਤ ਕੁਛ ਹੋਇਆ। ਅਸੀਂ ਗੱਦਾਰਾਂ ਨੂੰ ਪਛਾਣ ਕੇ ਉਹਨਾਂ ਨੂੰ ਬਾਹਰ ਕਰੀਏ। ਜਿਹੜੇ ਪੰਥ ਦਰਦੀ ਨੇ, ਪੰਥ ਵਾਸਤੇ ਅੱਜ ਵੀ ਜੂਝਦੇ ਨੇ, ਪਹਿਲਾਂ ਵੀ ਜੂਝਦੇ ਰਹੇ ਨੇ, ਉਹਨਾਂ ਨੂੰ ਅੱਗੇ ਲੈ ਕੇ ਆਈਏ ਤਾਂ ਕਿ ਸਾਡਾ ਪੰਜਾਬ ਦਾ ਨੌਜਵਾਨੀ ਦਾ ਭਲਾ ਹੋ ਸਕੇ। ਫੇਰ ਹੀ ਗੱਲ ਬਣਨੀ ਹੈ, ਫੇਰ ਹੀ ਨਵਾਂ ਪੰਜਾਬ ਸਿਰਜਣਾ। ਨਹੀਂ ਤਾਂ ਜੇ ਅਸੀਂ ਇਸੇ ਤਰ੍ਹਾਂ ਪਹਿਲਾਂ ਵਾਲਿਆਂ ਨੂੰ ਦੇਖਦੇ ਰਹੇ ਵੀ ਹੁਣ ਇਹ ਸਾਡੇ ਫੇਰ ਕਵਾ ਕੰਮ ਆ ਜਾਣਗੇ, ਨਹੀਂ, ਉਹਨਾਂ ਨੂੰ ਦੂਰ ਕਰੋ। ਇਲੈਕਸ਼ਨ ਆ ਰਹੀ ਆ, ਦੋ ਸਾਡੇ ਨੌਜਵਾਨ ਜਿੱਤੇ ਨੇ, ਬਹੁਤ ਚੰਗਾ ਫਤਵਾ ਪੰਜਾਬ ਦੇ ਜਿਹੜੇ ਲੋਕਾਂ ਨੇ ਦਿੱਤਾ। ਹੁਣ ਵੀ ਸ਼੍ਰੋਮਣੀ ਕਮੇਟੀ ਇਲੈਕਸ਼ਨ ਆ ਰਹੀਆਂ ਨੇ, ਵੱਧ ਚੜ੍ਹ ਕੇ ਵੱਧ ਤੋਂ ਵੱਧ ਵੋਟਾਂ ਬਣਾਓ ਤੇ ਆਪਾਂ ਜਿਹੜਾ ਸ਼੍ਰੋਮਣੀ ਕਮੇਟੀ ਦਾ ਉੱਥੇ ਗਾਲਵਾ ਬੈਠਾ ਆਰ ਐਸ ਐਸ ਦਾ ਬਾਦਲ ਧੜਾ, ਉਹਨੂੰ ਉੱਥੋਂ ਲਾਂਭੇ ਕਰੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਜਿਹੜੇ ਚੰਗੇ ਸੁਹਿਰਦ ਸਿੱਖ ਨੇ ਉਹ ਬੈਠਣ ਤੇ ਸਾਡਾ ਪੰਥ ਦਾ ਜਿਹੜਾ ਪੰਜਾਬ ਦਾ ਫੇਰ ਹੀ ਭਲਾ ਹੋਣਾ, ਸਿੱਖ ਕੌਮ ਦਾ, ਸਿੱਖ ਪੰਥ ਦਾ। ਜੇ ਉੱਥੇ ਭਾਈ ਜਗਤਾਰ ਸਿੰਘ ਹਵਾਰੇ ਹੁਣੀ ਆ ਕੇ ਅਕਾਲ ਤਖਤ ਸਾਹਿਬ ਤੇ ਬੈਠਣਗੇ, ਫੇਰ ਗੱਲ ਬਣਨੀ। ਭਾਈ ਅਮਰ ਸਿੰਘ ਪਾਲ ਸਿੰਘ ਹੁਣੀ ਬਾਹਰ ਆਉਣਗੇ।
ਬਾਬਾ ਜੀ, ਅੱਜ ਮੀਡੀਆ ਨੂੰ ਵੀ ਦੂਰ ਰੱਖਿਆ ਗਿਆ, ਉਹਨੂੰ ਕਿਵੇਂ ਦੇਖਦੇ ਹੋ?
ਉਹਨੂੰ ਕੀ ਦੇਖਣਾ, ਸਰਕਾਰ ਦਾ ਧੱਕਾ ਹੀ ਆ। ਦੇਖੋ, ਜਦੋਂ ਉਹ ਐਮਪੀ ਬਣ ਗਿਆ, ਉਹਨਾਂ ਨੇ ਸੰਵਿਧਾਨ ਮੁਤਾਬਕ ਸਾਰਾ ਕੁਝ ਸਹੁੰ ਵੀ ਚੱਕ ਲਈ, ਫਿਰ ਉਹਨਾਂ ਨੂੰ ਬਿਆਨ ਦਬਾਉਣਾ ਚਾਹੀਦਾ ਸੀ, ਸਾਹਮਣੇ ਕਰਨਾ ਚਾਹੀਦਾ ਸੀ ਲੋਕਾਂ ਦੇ ਕੀ ਭਾਈ ਸਾਹਿਬ ਦੀ ਭਾਵਨਾ, ਮਨ ਦੀ ਕੀ ਗੱਲ ਆ। ਪਰ ਜੋ ਉਹਨਾਂ ਨੇ ਗੱਲ ਕੀਤੀ, ਉਹਨਾਂ ਦੇ ਪਿਤਾ ਜੀ ਰਾਹੀਂ ਮੁਲਾਕਾਤ ਕੀਤੀ, ਉਹਨਾਂ ਨੇ ਦੱਸਿਆ ਵੀ ਸ਼੍ਰੋਮਣੀ ਕਮੇਟੀ ਇਲੈਕਸ਼ਨਾਂ ਰਾਹੀਂ ਤਿਆਰੀਆਂ ਕਰੋ। ਇਸ ਕਰਕੇ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਸਿੱਖਾਂ ਨਾਲ ਹਮੇਸ਼ਾ ਵਿਤਕਰਾ ਹੁੰਦਾ ਆਇਆ, ਅੱਜ ਵੀ ਹੋ ਰਿਹਾ। ਜਦੋਂ ਉਹ ਐਮਪੀ ਬਣ ਕੇ ਲੋਕਾਂ ਨੇ ਲੋਕ ਫਤਵਾ ਦਿੱਤਾ, ਫਿਰ ਜਦੋਂ ਲੋਕਾਂ ਨੇ ਮੰਨ ਲਿਆ ਅਸੀਂ ਸਿੱਖ ਕਾਨੂੰਨ ਮੰਨਦੇ ਹਾਂ, ਸੰਵਿਧਾਨ ਮੰਨ ਰਹੇ ਹਾਂ, ਤੇ ਫਿਰ ਸਰਕਾਰਾਂ ਸੰਵਿਧਾਨ ਕਿਉਂ ਨਹੀਂ ਮੰਨ ਰਹੀ? ਸਰਕਾਰ ਨੂੰ ਇਹ ਫਰਜ਼ ਬਣਦਾ ਵੀ ਉਹਨਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ।